ਗੁਰੂ ਪਿਆਰਿਓ, ਸਤਿਗੁਰ ਜੀ ਨੇ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਆਪ ਜੀ ਦੇ ਨਾਲ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚੋਂ ਸਤਿਗੁਰਾਂ ਦੇ ਉਚਾਰਨ ਕੀਤੇ ਹੋਏ ਸ਼ਲੋਕ, ਜੋ ਸ਼ਲੋਕ ਮਹੱਲਾ ਨੌਵਾਂ ਦੇ ਸਿਰਲੇਖ ਹੇਠ ਦਰਜ ਹਨ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਚੌਦਾਂ ਸੌ ਛੱਬੀ 'ਤੇ ਸੁਭਾਏਮਾਨ ਨੇ। ਤੁਸੀਂ ਵੀ ਘਰਾਂ ਵਿੱਚ ਦਰਸ਼ਨ ਕਰ ਸਕਦੇ ਹੋ, ਪੜ੍ਹ ਸਕਦੇ ਹੋ। ਆਓ ਆਪ ਜੀ ਦੇ ਨਾਲ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋ ਸਤਿਗੁਰਾਂ ਨੇ ਆਪਣੀ ਰਸਨਾ ਤੋਂ ਉਚਾਰਨ ਕੀਤੇ ਹੋਏ ਸ਼ਲੋਕ ਹਨ, ਕੱਲੇ ਕੱਲੇ ਸ਼ਲੋਕ ਦੀ ਵਿਆਖਿਆ ਕਰਨ ਦਾ ਯਤਨ ਕਰੀਏ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਨੂੰ ਸਾਰਾ ਸੰਸਾਰ ਜਾਣਦਾ ਹੈ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਅਦੁੱਤੀ ਕੁਰਬਾਨੀ ਹੈ, ਉਹ ਕੁਰਬਾਨੀ ਸਾਰਾ ਸੰਸਾਰ ਹਮੇਸ਼ਾ ਯਾਦ ਰੱਖੇਗਾ, ਕਿਉਂਕਿ ਜਿਹੜੇ ਸਤਿਗੁਰਾਂ ਦੀ ਕੁਰਬਾਨੀ ਸੀ ਉਹ ਇਨਸਾਨੀਅਤ ਲਈ ਸੀ। ਕਿਉਂਕਿ ਸਤਿਗੁਰਾਂ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਆਪਣਾ ਸੀਸ ਦੇ ਕੇ ਇਸ ਹਿੰਦ ਦੀ ਰੱਖਿਆ ਕੀਤੀ ਸੀ। ਸੋ ਗੁਰੂ ਪਿਆਰਿਓ, ਚੌਂਕ ਚਾਂਦਨੀ ਆਖਿਆ ਜਾਂਦਾ। ਇਹ ਜਿਹੜੀ ਦੁਨੀਆ ਨਾ ਬਹੁਤ ਵੱਡੀ ਹੈ। ਇਸ ਦੁਨੀਆ ਦੇ ਵਿੱਚ ਬਹੁਤ ਸਾਰੇ ਰਸਤੇ ਨੇ, ਚੁਰਸਤੇ ਨੇ, ਜਿਨ੍ਹਾਂ ਨੂੰ ਚੌਂਕ ਕਿਹਾ ਜਾਂਦਾ। ਪਰ ਜਦੋਂ ਸ਼ਹਾਦਤ ਦੀ ਗੱਲ ਸ਼ੁਰੂ ਹੁੰਦੀ ਹੈ ਅਤੇ ਕਿਸੇ ਚੌਂਕ ਦਾ, ਚੁਰਸਤੇ ਦਾ ਜ਼ਿਕਰ ਆਉਂਦਾ, ਤਾਂ ਸਿਰਫ ਅਤੇ ਸਿਰਫ ਦਿੱਲੀ ਦੇ ਚਾਂਦਨੀ ਚੌਂਕ ਦਾ ਜ਼ਿਕਰ ਆਉਂਦਾ ਹੈ, ਕਿਉਂਕਿ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸਤਿਗੁਰਾਂ ਨੇ ਸ਼ਹਾਦਤ ਦਿੱਤੀ। ਕਰੋੜਾਂ ਔਰਤਾਂ, ਦੋ ਚਾਰ ਦਸ ਵੀਹ ਪੰਜਾਹ ਹਜ਼ਾਰ ਲੱਖ ਨਹੀਂ, ਕਰੋੜਾਂ ਔਰਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਸੀਸ ਦੇ ਕੇ ਵਿਧਵਾ ਹੋਣ ਤੋਂ ਬਚਾ ਲਈਆਂ ਸੀ। ਆਖੋ ਸਤਿਨਾਮ। ਇਹ ਚੌਂਕ ਦੀ ਮਹੱਤਤਾ ਰਹੇਗੀ।
ਇਕੱਲੀਆਂ ਔਰਤਾਂ ਹੀ ਨਹੀਂ ਵਿਧਵਾ ਹੋਣ ਤੋਂ ਬਚਾਈਆਂ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣਾ ਬਲੀਦਾਨ ਦੇ ਕੇ ਕਰੋੜਾਂ ਹੀ ਬੱਚੇ ਅਨਾਥ ਹੋਣ ਤੋਂ ਬਚਾ ਲਏ ਸਨ। ਕਿਉਂ? ਕਿਉਂਕਿ ਜਿਹੜਾ ਔਰੰਗਜ਼ੇਬ ਬਾਦਸ਼ਾਹ ਸੀ, ਜਿਹੜਾ ਮੁਗਲਾਂ ਦਾ ਬਾਦਸ਼ਾਹ ਮੰਨਿਆ ਗਿਆ ਹੈ ਔਰ ਹੋਇਆ ਹੈ, ਉਹਨੇ ਸਹੁੰ ਖਾਧੀ ਹੋਈ ਸੀ ਕਿ ਜੋ ਵੀ ਮੇਰੀਆਂ ਅੱਖਾਂ ਦੇ ਸਾਹਮਣੇ ਆਏਗਾ ਬਸ ਉਸ ਨੂੰ ਮੈਂ ਇਸਲਾਮ ਕਬੂਲ ਕਰਾ ਦਿਆਂ। ਉਹਦੇ ਮਨ ਦੇ ਵਿੱਚ ਹਮੇਸ਼ਾ ਇਹੀ ਤਾਂਘ, ਇੱਛਾ ਬਣੀ ਰਹਿੰਦੀ ਸੀ ਕਿ ਜਿੱਧਰ ਵੀ ਮੈਂ ਵੇਖਾਂ ਇਸਲਾਮ ਹੀ ਇਸਲਾਮ ਹੋਵੇ, ਜਿੱਧਰੋਂ ਵੀ ਮੈਂ ਸੁਣਾਂ ਇਸਲਾਮ ਦੀ ਆਵਾਜ਼ ਕੰਨਾਂ ਵਿੱਚ ਪਵੇ। ਤੇ ਗੁਰੂ ਪਿਆਰਿਓ, ਔਰੰਗਜ਼ੇਬ ਕੱਟੜਪੁਣੇ ਤੇ ਉਤਰ ਆਇਆ ਸੀ, ਜਦ ਕਿ ਇਸਲਾਮ ਧਰਮ ਨਹੀਂ ਕਹਿ ਰਿਹਾ, ਪਵਿੱਤਰ ਕੁਰਾਨ ਸ਼ਰੀਫ ਨਹੀਂ ਕਹਿ ਰਹੀ ਕਿ ਮਜ਼ਲੂਮਾਂ ਦੇ ਉੱਤੇ ਤ- ਤਸ਼ੱਦਦ ਕਰਕੇ, ਜ਼ੁਲਮ ਕਰਕੇ ਉਹਨਾਂ ਨੂੰ ਧੱਕੇ ਨਾਲ ਇਸਲਾਮ ਕਬੂਲ ਕਰਾਇਆ ਜਾਵੇ। ਪਰ ਔਰੰਗਜ਼ੇਬ ਇਸਲਾਮ ਦੇ ਉਲਟ ਚੱਲਦਾ ਸੀ। ਕਹਾਉਂਦਾ ਆਪਣੇ ਆਪ ਨੂੰ ਮੁਸਲਮਾਨ ਸੀ, ਪਰ ਇਸਲਾਮ ਦੀਆਂ ਧੱਜੀਆਂ ਉਡਾ ਕੇ ਰੱਖੀਆਂ ਉਹਨੇ, ਜੋ ਉਹਨਾਂ ਦੇ ਸਿਧਾਂਤ ਸਨ। ਕਿਉਂ? ਕਿਉਂਕਿ ਉਹ ਧੱਕੇ ਨਾਲ ਹਰ ਪਾਸੇ ਗੁਰੂ ਪਿਆਰਿਓ ਮੁਸਲਮਾਨ ਬਣਾਉਣਾ ਚਾਹੁੰਦਾ ਸੀ। ਕਸ਼ਮੀਰੀ ਪੰਡਤਾਂ ਦਾ ਜ਼ਿਕਰ ਆਇਆ ਇਤਿਹਾਸ ਦੇ ਵਿੱਚ, ਜੋ ਭਾਈ ਸਾਹਿਬ ਭਾਈ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਪਹੁੰਚਦੇ ਨੇ, ਫਰਿਆਦ ਕਰਦੇ ਨੇ ਸਤਿਗੁਰਾਂ ਅੱਗੇ ਕਿ ਸਤਿਗੁਰ ਜੀ, ਔਰੰਗਜ਼ੇਬ ਦਾ ਲਾਇਆ ਹੋਇਆ ਜਰਨੈਲ ਕਹਿ ਲਓ, ਸੂਬਾ ਕਹਿ ਲਓ, ਉਹ ਸਾਡੇ 'ਤੇ ਬਹੁਤ ਜ਼ੁਲਮ ਕਰਦਾ ਹੈ, ਤਸ਼ੱਦਦ ਕਰਦਾ ਹੈ, ਧੱਕੇ ਨਾਲ ਸਾਨੂੰ ਮੁਸਲਮਾਨ ਬਣਾਉਣ ਲੱਗਿਆ ਹੈ। ਤੇ ਗੁਰੂ ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣੀ ਤੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸੀਸ ਦਿੱਤਾ। ਮੈਂ ਫੇਰ ਬੇਨਤੀ ਕਰਦੇ ਹਾਂ, ਇਸਲਾਮ ਧਰਮ ਕਿਤੇ ਨਹੀਂ ਕਹਿੰਦਾ ਕਿ ਧੱਕੇ ਦੇ ਨਾਲ ਲੋਕਾਂ ਨੂੰ ਇਸਲਾਮ ਕਬੂਲ ਕਰਾਇਆ ਜਾਏ, ਕਿਉਂਕਿ ਮੇਰੇ ਮਿੱਤਰ ਵੀ ਨੇ ਇਸਲਾਮ ਧਰਮ ਦੇ ਨਾਲ ਸੰਬੰਧ ਰੱਖਣ ਵਾਲੇ, ਜਦੋਂ ਉਹਨਾਂ ਤੋਂ ਪੁੱਛੀਦਾ ਕਿ ਪਵਿੱਤਰ ਕੁਰਾਨ ਸ਼ਰੀਫ ਇਹ ਹਦਾਇਤ ਕਰਦੀ ਹੈ ਕਿ ਕਿਸੇ ਨੂੰ ਜ਼ਬਰਦਸਤੀ ਧੱਕੇ ਨਾਲ ਆਪਾਂ ਆਪਣੇ ਧਰਮ ਵਿੱਚ ਲੈ ਆਈਏ, ਉਹ ਕਹਿੰਦੇ ਨਹੀਂ। ਪਰ ਔਰੰਗਜ਼ੇਬ, ਵਜ਼ੀਰ ਖਾਂ ਵਰਗੇ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਤਸ਼ੱਦਦ ਕਰਕੇ, ਉਹਨਾਂ ਉੱਤੇ ਜ਼ੁਲਮ ਕਰਕੇ ਆਪਣੇ ਧਰਮ ਵਿੱਚ ਲਿਆਉਣਾ ਚਾਹੁੰਦੇ ਸੀ, ਪਰ ਉਹ ਸਾਰੇ ਦੇ ਸਾਰੇ ਇਸਲਾਮ ਤੋਂ ਉਲਟ ਚੱਲਦੇ ਸਨ, ਕੁਰਾਨ ਸ਼ਰੀਫ ਤੋਂ ਉਲਟ ਚੱਲਦੇ ਸਨ। ਸੋ ਕਹਿਣ ਦਾ ਮਤਲਬ ਇਹ ਹੈ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਵਰਗਾ ਦੁਨੀਆ 'ਤੇ ਅੱਜ ਕੱਲ੍ਹ ਤੱਕ ਕੋਈ ਸਤਿਗੁਰ ਨਹੀਂ ਹੋਇਆ ਜਿਸ ਨੇ ਚੌਂਕ ਦੇ ਵਿੱਚ, ਚੁਰਸਤੇ ਦੇ ਵਿੱਚ ਆਪਣਾ ਸੀਸ ਕਲਮ ਕਰਾ ਕੇ ਕਿਸੇ ਧਰਮ ਨੂੰ ਬਚਾਇਆ ਹੋਵੇ। ਉਹ ਇੱਕੋ ਹੀ ਇੱਕ ਨੇ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ। ਸੋ ਗੁਰੂ ਪਿਆਰਿਓ, ਸਤਿਗੁਰ ਜੀ ਨੇ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਵਿਲੱਖਣ ਇਤਿਹਾਸ ਸਿਰਜ ਦਿੱਤਾ ਕੁਰਬਾਨੀ ਦੇ ਕੇ, ਗੁਰੂ ਪਿਆਰਿਓ, ਉੱਥੇ ਹੀ ਸਤਿਗੁਰਾਂ ਨੇ ਆਪਣੀ ਬਾਣੀ ਦੇ ਵਿੱਚ ਸਾਨੂੰ ਬਹੁਤ ਸੋਹਣੇ ਪੈਗਾਮ ਬਖਸ਼ਿਸ਼ ਕੀਤੇ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਸ਼ਲੋਕਾਂ ਦੇ ਵਿੱਚ ਸਾਨੂੰ ਹਲੂਣਾ ਦਿੰਦੇ ਨੇ। ਇਹ ਕੇਵਲ ਤੇ ਕੇਵਲ ਬਾਣੀ ਇਕੱਲੀ ਸਿੱਖਾਂ ਦੀ ਨਹੀਂ ਹੈ ਕਿ ਸਿੱਖਾਂ ਲਈ ਲਿਖੀ ਹੈ, ਨਹੀਂ। ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਹੈ। ਇਹ ਸਾਰੇ ਜਹਾਨ ਲਈ, ਸਾਰੇ ਸੰਸਾਰ ਲਈ ਸਾਂਝੀ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਇਹ ਉਪਦੇਸ਼ ਦੇਣਾ ਹੈ ਅੱਜ, ਇਹ ਪੂਰੀ ਕਾਇਨਾਤ ਦੇ ਮਨੁੱਖਾਂ ਲਈ ਹੈ। ਆਓ ਆਪਾਂ ਪਹਿਲੇ ਸ਼ਲੋਕ ਨੂੰ ਪੜ੍ਹਦੇ ਹਾਂ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਹਿਲੇ ਸ਼ਲੋਕ ਵਿੱਚ ਕੀ ਫਰਮਾਉਣਾ ਕਰਦੇ ਨੇ। ਸਤਿਗੁਰ ਜੀ ਫਰਮਾ ਰਹੇ ਨੇ, ਇੱਕ ਓੰਕਾਰ, ਇੱਕ ਓੰਕਾਰ, ਪਰਮਾਤਮਾ ਇੱਕ ਹੈ, ਉਹ ਸਭਨਾਂ ਦੇ ਵਿੱਚ ਮੌਜੂਦ ਹੈ, ਘਟ ਘਟ ਦੇ ਵਿੱਚ ਵਸ ਰਿਹਾ ਹੈ। ਸਤਿਗੁਰ ਪ੍ਰਸਾਦ, ਤੇ ਜੋ ਇੱਕ ਓੰਕਾਰ ਨੂੰ, ਅਕਾਲ ਪੁਰਖ ਨੂੰ ਮਿਲਣਾ ਹੋਵੇ ਤਾਂ ਸਤਿਗੁਰ ਦੀ ਸ਼ਰਨ ਵਿੱਚ ਜਾਣਾ ਪਏਗਾ ਤੇ ਸਤਿਗੁਰ ਕਿਰਪਾ ਕਰਨਗੇ, ਬਖਸ਼ਿਸ਼ ਕਰਨਗੇ। ਗੁਰੂ ਪਿਆਰਿਓ, ਗੁਰੂ ਦੀ ਕਿਰਪਾ ਦੇ ਨਾਲ, ਪ੍ਰਸਾਦ ਦਾ ਮਤਲਬ ਹੈ ਕਿਰਪਾ, ਤੇ ਫਿਰ ਗੁਰੂ ਦੀ ਕਿਰਪਾ ਦੇ ਨਾਲ ਇੱਕ ਓੰਕਾਰ ਨਾਲ ਸਾਡਾ ਮਿਲਾਪ ਹੋ ਸਕਦਾ ਹੈ ਜੇ ਅਸੀਂ ਕਰਨਾ ਚਾਹੀਏ ਤਾਂ। ਅੱਗੇ ਸਤਿਗੁਰ ਕਹਿੰਦੇ, ਸ਼ਲੋਕ ਮਹਲਾ ਨੌਵਾਂ। ਸਤਿਗੁਰਾਂ ਨੇ ਜੋ ਇਹ ਬਾਣੀ ਦੇ ਵਿੱਚ ਉਪਦੇਸ਼ ਦੇਣਾ ਹੈ, ਬਾਣੀ ਦੀ ਤਰਤੀਬਵਾਰ ਅਨੁਸਾਰ ਇਹ ਸ਼ਲੋਕ ਹਨ, ਦੋ ਦੋ ਪੰਕਤੀਆਂ ਦੇ। ਸੋ ਗੁਰੂ ਪਿਆਰਿਓ, ਮਹੱਲਾ ਨੌਵਾਂ, ਮਹੱਲਾ ਦਾ ਅਰਥ ਹੁੰਦਾ ਹੈ ਸਰੀਰ, ਨੌਵੇਂ ਦਾ ਮਤਲਬ ਹੈ ਨੌਵੇਂ ਪਾਤਸ਼ਾਹ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਇਹ ਸ਼ਲੋਕ ਨੇ। ਸਤਿਗੁਰੂ ਜੀ ਫਰਮਾਉਣਾ ਕਰਦੇ ਨੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ।
ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਮੇਰੇ ਖਿਆਲ ਨਾਲ ਅਰਥ ਕਰਨ ਦੀ ਜ਼ਰੂਰਤ ਨਹੀਂ। ਸਤਿਗੁਰਾਂ ਨੇ ਆਖਿਆ, ਗੁਣ ਗੋਬਿੰਦ ਗਾਇਓ ਨਹੀਂ। ਹੇ ਮਨੁੱਖ, ਹੇ ਇਨਸਾਨ, ਤੂੰ ਗੋਬਿੰਦ ਦੇ ਗੁਣਾਂ ਨੂੰ, ਰੱਬ ਦੇ ਗੁਣਾਂ ਨੂੰ ਗਾਇਆ ਹੀ ਨਹੀਂ। ਜੇ ਰੱਬ ਦੇ ਗੁਣਾਂ ਨੂੰ ਨਹੀਂ ਗਾਇਆ ਨਾ, ਤਾਂ ਸਤਿਗੁਰ ਕਹਿੰਦੇ ਸਮਝ ਜਨਮ ਅਕਾਰਥ ਕੀਨ, ਤੂੰ ਆਪਣਾ ਜਨਮ ਅਕਾਰਥ ਭਾਵ ਵਿਅਰਥ ਫਜ਼ੂਲ ਗਵਾ ਲਿਆ ਹੈ। ਆਖੋ ਸਤਨਾਮ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਹਲਾਉਣਾ ਦਿੰਦੇ ਨੇ। ਜਿਸ ਅਕਾਲ ਪੁਰਖ ਨੇ ਤੈਨੂੰ ਸੰਸਾਰ 'ਤੇ ਭੇਜਿਆ, ਜਿਹਨੇ ਤੈਨੂੰ ਬਣਾਇਆ, ਪੈਦਾ ਕੀਤਾ, ਰਿਜ਼ਕ ਦਿੱਤਾ, ਸਵਾਸ ਦਿੱਤੇ, ਮਾਤਾ ਪਿਤਾ, ਭੈਣ ਭਰਾ, ਸਾਕ ਸੰਬੰਧੀ ਦਿੱਤੇ, ਤੇ ਗੁਰੂ ਪਿਆਰਿਓ ਉਹ ਅਕਾਲ ਪੁਰਖ ਨੇ ਸਭ ਕੁਝ ਤੈਨੂੰ ਦੇ ਦਿੱਤਾ, ਪਰ ਤੂੰ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਕਦੇ ਗਾਇਆ ਹੀ ਨਹੀਂ, ਯਾਦ ਹੀ ਨਹੀਂ ਕੀਤਾ ਤੇ ਆਪਣਾ ਜਨਮ ਬਿਰਥਾ ਗਵਾ ਲਿਆ ਹੈ। ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਪਰਵਾਹ ਨਾ ਕਰ, ਪਿੱਛੇ ਜੋ ਤੇਰੀ ਉਮਰ ਲੰਘ ਗਈ ਕੋਈ ਗੱਲ ਨਹੀਂ, ਹੁਣ ਉਹਦੇ ਲਈ ਕੀ ਪਛਤਾਉਣਾ। ਪਾਛੈ ਪਛਤਾਏ ਕਿਆ ਭਇਆ ਜਾ ਚਿੜੀਆ ਚੁਗ ਗਈ ਖੇਤ। ਹੁਣ ਜਦੋਂ ਸਰੀਰ ਹੀ ਸਾਡਾ, ਸਾਡੀ ਉਮਰ ਹੀ ਲੰਘ ਗਈ ਤੇ ਉਹ ਵਾਪਸ ਤਾਂ ਆਉਣੀ ਨਹੀਂ ਨਾ, ਪਛਤਾਵਾ ਤਾਂ ਪੱਲੇ ਪਿਆ ਰਹੇਗਾ, ਪਛਤਾਉਣ ਦੇ ਨਾਲ ਕੀ ਬਣੇਗਾ। ਸਤਿਗੁਰ ਕਹਿੰਦੇ ਹੁਣ ਜੋ ਹੋਣਾ ਸੀ ਹੋ ਗਿਆ ਭਾਈ, ਹੁਣ ਸਮਝ, ਪਿਛਲਾ ਜਿਹੜਾ ਜਨਮ ਸੀ ਤੇਰਾ ਤੂੰ ਵਿਅਰਥ ਗਵਾ ਲਿਆ ਹੈ, ਪਰਮਾਤਮਾ ਦਾ ਨਾਮ ਨਹੀਂ ਜਪਿਆ। ਪਰ ਸੱਚੇ ਪਾਤਸ਼ਾਹ ਕਹਿੰਦੇ ਜਿੰਨੀ ਕੁ ਉਮਰ ਤੇਰੀ ਰਹਿੰਦੀ ਹੈ ਨਾ, ਇਹਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਜੋੜ। ਕੀ ਕਹਿ ਰਹੇ ਨੇ? ਕਹੋ ਨਾਨਕ ਹਰ ਭਜ ਮਨਾ। ਭਜ ਦਾ ਮਤਲਬ ਇੱਥੇ ਹੈ ਜਪ, ਜਪਣਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨਾਨਕ ਆਖਦਾ ਹੈ, ਹੇ ਸੰਸਾਰ ਦੇ ਲੋਕੋ, ਪਰਮਾਤਮਾ ਦਾ ਨਾਮ ਭਜੋ, ਭਜੋ ਭਾਵ ਜਪੋ, ਇਸ ਤਰ੍ਹਾਂ ਜਪੋ ਜਿਹ ਬਿਧ ਜਲ ਕਉ ਮੀਨ, ਜਿਵੇਂ ਇੱਕ ਮੱਛੀ ਜਲ ਦੇ ਨਾਲ ਪ੍ਰੀਤ ਪਾ ਕੇ ਰੱਖਦੀ ਹੈ, ਜਲ ਤੋਂ ਬਗੈਰ ਰਹਿ ਨਹੀਂ ਨਾ ਸਕਦੀ, ਇਸੇ ਤਰ੍ਹਾਂ ਤੇਰਾ ਜੀਵਨ ਬਣ ਜਾਵੇ, ਤੂੰ ਵੀ ਸਤਿਗੁਰਾਂ ਦੀ ਬਾਣੀ ਤੋਂ ਬਿਨਾਂ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਰਹਿ ਨਾ ਸਕੇ। ਜਲ ਬਿਹੂਨ ਮਛਲੀ ਤੜਫੜਾਏ, ਜਲ ਤੋਂ ਬਿਨਾਂ ਜਿਹੜੀ ਮੱਛੀ ਹੈ ਨਾ, ਉਹ ਤੜਫਦੀ ਹੈ। ਕੋਈ ਮੱਛੀ ਪਾਣੀ ਦੇ ਵਿੱਚੋਂ ਜਦੋਂ ਬਾਹਰ ਆ ਕੇ ਡਿੱਗ ਪੈਂਦੀ ਹੈ ਨਾ, ਤਾਂ ਵੇਖਿਆ ਕਿੰਨਾ ਤੜਫਦੀ ਹੈ। ਭਾਵੇਂ ਕਿ ਉਹਦੀ ਆਵਾਜ਼ ਸਾਡੇ ਕੰਨਾਂ ਵਿੱਚ ਨਹੀਂ ਪੈਂਦੀ, ਭਾਵੇਂ ਕਿ ਉਹਦਾ ਦਰਦ ਅਸੀਂ ਮਹਿਸੂਸ ਨਹੀਂ ਕਰਦੇ, ਪਰ ਇੱਕ ਵਾਰ ਉਹ ਵੀ ਅੰਦਰੋਂ ਵਿਲਕਦੀ ਹੈ, ਧਾਹਾਂ ਮਾਰਦੀ ਹੈ, ਰੋਂਦੀ ਹੈ, ਕੁਰਲਾਉਂਦੀ ਹੈ, ਤੜਫਦੀ ਹੈ, ਬਿਲਕਦੀ ਹੈ ਕਿ ਮੈਨੂੰ ਜਲ ਮਿਲ ਜਾਵੇ, ਪਾਣੀ ਮਿਲ ਜਾਵੇ।
ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਪਾਣੀ ਇਸ ਕਰਕੇ ਮੰਗ ਰਹੀ ਹੈ ਕਿਉਂਕਿ ਜਿਹੜੀ ਮੱਛਲੀ ਹੈ ਉਹ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਜਲ ਤੋਂ ਬਗੈਰ ਨਹੀਂ ਰਹਿ ਸਕਦੀ, ਜਲ ਹੀ ਉਹਦਾ ਜੀਵਨ ਹੈ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਹੇ ਮਨੁੱਖ, ਹੇ ਇਨਸਾਨ, ਜੇ ਤੂੰ ਆਪਣਾ ਜੀਵਨ ਬਰਬਾਦ ਕਰ ਲਿਆ, ਗੋਬਿੰਦ ਦੇ ਗੁਣ ਗਾਏ ਹੀ ਨਹੀਂ, ਜਿੰਨੀ ਤੇਰੀ ਉਮਰ ਲੰਘ ਗਈ ਕੋਈ ਗੱਲ ਨਹੀਂ, ਉਹਦੇ 'ਤੇ ਪਛਤਾਵਾ ਨਾ ਕਰ, ਪਰ ਹੁਣ ਪਰਮਾਤਮਾ ਦਾ ਨਾਮ ਇਸ ਤਰ੍ਹਾਂ ਜਪ ਜਿਵੇਂ ਇੱਕ ਮੱਛੀ ਜਲ ਦੇ ਨਾਲ ਪ੍ਰੀਤ ਪਾ ਕੇ ਰਹਿੰਦੀ ਹੈ, ਜਲ ਤੋਂ ਬਿਨਾਂ ਰਹਿ ਨਹੀਂ ਸਕਦੀ, ਇਸ ਤਰ੍ਹਾਂ ਦਾ ਜੀਵਨ ਬਣਾ ਲਾ ਕਿ ਤੂੰ ਗੁਰੂ ਤੇ ਰੱਬ ਤੋਂ ਬਿਨਾਂ ਤੇਰੇ ਕੋਲੋਂ ਰਿਹਾ ਨਾ ਜਾਵੇ। ਆਖੋ ਸਤਨਾਮ। ਇਹ ਤੈਨੂੰ ਜੀਵਨ ਬਣਾਉਣਾ ਪਏਗਾ। ਸੋ ਗੁਰੂ ਪਿਆਰਿਓ, ਪ੍ਰੀਤ ਹੋਣੀ ਚਾਹੀਦੀ ਹੈ ਮੱਛੀ ਦੇ ਵਾਂਗ ਜਲ ਦੇ ਨਾਲ। ਮੱਛੀ ਦੀ ਜਲ ਨਾਲ ਪ੍ਰੀਤ ਹੈ। ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਨੀ। ਕਹਿੰਦੇ ਮੱਛੀ ਨੂੰ ਜਲ ਦੇ ਵਿੱਚੋਂ ਫੜਿਆ ਜਾਂਦਾ, ਫੜਨ ਤੋਂ ਬਾਅਦ ਉਹਨੂੰ ਫਾਂਕਿਓ, ਕਾਟਿਓ, ਫੜ ਕੇ ਕੱਟਿਆ ਜਾਂਦਾ, ਰਾਂਧ ਕੀਓ ਬਹੁ ਬਾਨੀ, ਚੰਗੀ ਤਰ੍ਹਾਂ ਉਹਨੂੰ ਚੁੱਲ੍ਹੇ ਦੇ ਉੱਤੇ ਰਿੰਨ੍ਹਿਆ ਜਾਂਦਾ, ਅਤੇ ਫਿਰ ਖੰਡ ਖੰਡ ਕਰ ਭੋਜਨ ਕੀਨੋ। ਖੰਡ ਖੰਡ ਦਾ ਇੱਥੇ ਅਰਥ ਹੈ ਚਿੱਥ ਚਿੱਥ ਕੇ, ਚੰਗੀ ਤਰ੍ਹਾਂ ਦੰਦਾਂ ਦੇ ਨਾਲ ਚੱਬ ਚੱਬ ਕੇ ਉਹਨੂੰ ਭੋਜਨ ਬਣਾ ਕੇ ਪੇਟ ਵਿੱਚ ਲਿਆਂਦਾ ਜਾਂਦਾ। ਮੱਛੀ ਖਾਣ ਵਾਲੇ ਨਾ ਚੰਗੀ ਤਰ੍ਹਾਂ ਮੱਛੀ ਨੂੰ ਰਿੰਨ੍ਹ ਕੇ, ਪਕਾ ਕੇ, ਬਣਾ ਕੇ ਖਾਂਦੇ ਨੇ। ਧੰਨ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਰਾਂਧ ਕੀਓ ਬਹੁਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਵਿਛਰ ਬਿਸਰਿਓ ਪਾਨੀ। ਕਹਿੰਦੇ ਜਿਹੜਾ ਮੱਛੀ ਖਾਣ ਵਾਲਾ ਮਨੁੱਖ ਹੈ, ਉਹਨੂੰ ਪੁੱਛ ਕੇ ਵੇਖੋ ਕਿ ਜਦੋਂ ਤੂੰ ਮੱਛੀ ਖਾ ਲਈ ਉਸ ਤੋਂ ਬਾਅਦ ਤੈਨੂੰ ਪਿਆਸ ਲੱਗਦੀ ਹੈ? ਉਹ ਕਹੇਗਾ ਹਾਂ, ਹਾਂਜੀ ਲੱਗਦੀ ਹੈ ਪਿਆਸ। ਕਿਉਂਕਿ ਮੱਛੀ ਖਾਣ ਵਾਲਾ ਮਨੁੱਖ ਹੈ ਨਾ ਜਿਹੜਾ, ਉਹ ਅੱਧੀ ਰਾਤ ਨੂੰ ਵੀ ਉੱਠ ਉੱਠ ਪਾਣੀ ਪੀਂਦਾ। ਅਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਪਾਣੀ ਇਸ ਕਰਕੇ ਪੀਂਦਾ ਕਿਉਂਕਿ ਪਿਆਸ ਲੱਗਦੀ ਹੈ। ਪਿਆਸ ਪਤਾ ਕਿਉਂ ਲੱਗੀ? ਕਿਉਂਕਿ ਉਹਦੇ ਪੇਟ ਦੇ ਵਿੱਚ ਮੱਛੀ ਗਈ ਹੋਈ ਹੈ। ਉਹ ਪਾਣੀ ਹੈ ਜਿਹੜਾ ਉਹ ਮੱਛੀ ਮੰਗ ਰਹੀ ਹੈ। ਭਾਵੇਂ ਕਿ ਉਹਨੂੰ ਫੜ ਲਿਆ ਮੱਛੀ ਨੂੰ, ਕੱਟ ਲਿਆ, ਵੱਢ ਲਿਆ, ਰਿੰਨ੍ਹ ਵੀ ਦਿੱਤਾ, ਪਕਾ ਵੀ ਲਿਆ, ਉਹਨੂੰ ਖਾ ਵੀ ਲਿਆ, ਪਰ ਫਿਰ ਵੀ ਅਜੇ ਮੱਛੀ ਕਹਿ ਰਹੀ ਹੈ ਕਿ ਮੈਂ ਜਲ ਤੋਂ ਬਿਨਾਂ ਨਹੀਂ ਰਹਿ ਸਕਦੀ। ਆਖੋ ਸਤਨਾਮ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਇਹੋ ਜਿਹੀ ਪ੍ਰੀਤ ਹੋਣੀ ਚਾਹੀਦੀ ਹੈ। ਪਰ ਸੱਚ ਸੱਚ ਜਾਣਿਓ, ਮੇਰੇ ਸਮੇਤ ਸਾਡੀ ਇਹੋ ਜਿਹੀ ਪ੍ਰੀਤ ਨਹੀਂ ਬਣਦੀ। ਸਤਿਗੁਰ ਮਿਹਰ ਕਰਨ, ਕਿਰਪਾ ਕਰਨ, ਇਹੋ ਜਿਹੀ ਪ੍ਰੀਤ ਕਿਤੇ ਬਣ ਜਾਵੇ ਨਾ, ਫਿਰ ਤਾਂ ਗੁਰੂ ਪਿਆਰਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡਾ ਇੱਥੇ ਸੰਸਾਰ 'ਤੇ ਆਇਆਂ ਹੋਇਆਂ ਦਾ ਜਨਮ ਹੀ ਸਫਲਾ ਕਰ ਦੇਣਗੇ। ਸੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਇਹੀ ਫਰਮਾਉਣਾ ਕਰਦੇ ਨੇ, ਭਾਈ ਜੇ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ ਤਾਂ ਸਮਝ ਲੈ ਜੀਵਨ ਵਿਅਰਥ ਤੇ ਫਜ਼ੂਲ ਗਵਾ ਦਿੱਤਾ ਹੈ, ਪਰ ਜੇ ਤੇਰੇ ਕੋਲ ਸਮਾਂ ਹੈ ਤਾਂ ਰੱਬ ਦਾ ਨਾਮ ਜਪ। ਇਸ ਤਰ੍ਹਾਂ ਜਪ ਜਿਵੇਂ ਇੱਕ ਮੱਛੀ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਜਲ ਤੋਂ ਬਗੈਰ ਨਹੀਂ ਰਹਿ ਸਕਦੀ, ਤੇ ਤੂੰ ਵੀ ਆਪਣਾ ਜੀਵਨ ਇਸ ਤਰ੍ਹਾਂ ਬਣਾ ਕਿ ਮੈਂ ਵੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਰਹਿ ਸਕਦਾ। ਇੰਨੀਆਂ ਬੇਨਤੀਆਂ ਕ- ਪ੍ਰਵਾਨ ਕਰਿਓ। ਬਾਕੀ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਸ਼ਲੋਕਾਂ ਦੇ ਅਰਥ ਕਰਾਂਗੇ। ਹੋਈਆਂ ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਜਿੰਨੀ ਸੰਗਤ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤਾਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।